ਦੇ ਵਿੱਚ ਹੋਰ ਸਰਕਾਰ ਪ੍ਰਤੀ ਗੁੱਸਾ ਵਧੂਗਾ। ਸੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਸਰਕਾਰ ਨੂੰ, ਉਹ ਕਰਜ਼ੇ ਦੇ ਥੱਲੇ ਕਿਸਾਨ ਬੈਠਾ ਤੇ ਉਹਨਾਂ ਦੀ ਬਾਂਹ ਫੜਨਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦਾ ਫਰਜ਼ ਬਣਦਾ ਕਿ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਦਾ ਕਰਜ਼ਾ ਤੇ ਜਿਹੜੇ ਹਰਿਆਣਾ ਦੇ ਕਿਸਾਨ ਆ ਉਹਨਾਂ ਦੇ ਸਿਰ 76,000 ਦਾ ਕਰੋੜ ਦਾ ਕਰਜ਼ਾ। ਪਿਛਲੇ ਸਾਲ ਵੀ ਇੱਕ ਨੌਜਵਾਨ ਦੀ ਇਸੇ ਜਿਹੜੀ ਹੈ ਘਟਨਾ ਦੇ ਵਿੱਚ ਜਿਹੜੀ ਹੈ ਜਾਨ ਚਲੇ ਗਈ ਸੀ, ਜਿਹਦੇ ਨਾਲ ਬਹੁਤ ਵੱਡਾ ਰੋਸ ਜਿਹੜਾ ਹੈ ਕਿਸਾਨਾਂ ਦੇ ਵਿੱਚ ਫੈਲਿਆ ਸੀ। ਜਾਇਜ਼ ਮੰਗਾਂ ਕਿਸਾਨਾਂ ਦੀਆਂ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਅਨਸ਼ਨ ਨੂੰ ਤੁੜਵਾਉਣਾ ਚਾਹੀਦਾ ਤੇ ਇਹੋ ਜਿਹੀ ਜਿਹੜੀ ਸਿਚੁਏਸ਼ਨ ਨੂੰ ਸੰਭਾਲਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ
जगजीत सिंह डल्लेवाल की तबीयत काफ़ी ख़राब हुई है और 16 दिन हो चुके हैं, किस तरीके से आप देख रहे हैं ਪੰਜਾਬੀ ਵਿੱਚ?
ਬੜੀ ਦੁੱਖ ਦੀ ਗੱਲ ਆ ਕਿ ਕਿਸਾਨ ਆਗੂ ਪਿਛਲੇ ਸਾਲ ਤੋਂ ਫਰਵਰੀ ਮਹੀਨੇ ਤੋਂ ਲੈ ਕੇ ਜਿਹੜੇ ਹੈ ਉਹ ਬਾਰਡਰਾਂ ਤੇ ਬੈਠੇ ਆ। ਪਿਛਲੇ ਸਾਲ ਵੀ ਇੱਕ ਨੌਜਵਾਨ ਦੀ ਇਸੇ ਜਿਹੜੀ ਹੈ ਘਟਨਾ ਦੇ ਵਿੱਚ ਜਿਹੜੀ ਹੈ ਜਾਨ ਚਲੇ ਗਈ ਸੀ, ਜਿਹਦੇ ਨਾਲ ਬਹੁਤ ਵੱਡਾ ਰੋਸ ਜਿਹੜਾ ਹੈ ਕਿਸਾਨਾਂ ਦੇ ਵਿੱਚ ਫੈਲਿਆ ਸੀ। ਸੋ ਹੁਣ ਫਿਰ ਜਿਹੜਾ ਹੈਗਾ ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਦੂਸਰੇ ਪਾਸੇ ਪੰਧੇਰ ਸਾਹਿਬ ਇੱਕ ਜਥੇ ਜਿਹੜੇ ਉਹਨਾਂ ਨੇ ਦਿੱਲੀ ਨੂੰ ਭੇਜਣੇ ਸੀ 101 ਕਿਸਾਨਾਂ ਦੇ, ਉਹ ਵੀ ਉਹਨਾਂ ਦੇ ਵਿੱਚੋਂ ਵੀ ਜਿਹੜੇ 2 ਦਿਨ ਉਹ ਭੇਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ, ਜਿਹਦਾ ਕਰਕੇ ਕਿਸਾਨਾਂ ਦੇ ਵਿੱਚ ਹੋਰ ਰੋਸ ਆ ਕਿ ਅਸੀਂ ਤਾਂ ਸਧਾਰਨ ਪ੍ਰੋਟੈਸਟ ਕਰਨਾ ਸਾਡਾ ਅਧਿਕਾਰ ਆ ਕਿ ਅਸੀਂ ਉਹ ਪ੍ਰੋਟੈਸਟ ਕਰ ਸਕਦੇ ਹਾਂ। ਤੇ ਦੂਸਰਾ ਜਿਹੜੇ ਹੈਗੇ ਆ ਹੋਰ 10-15 ਕਿਸਾਨ ਜਿਹੜੇ ਹੈਗੇ ਉਹ ਹਸਪਤਾਲਾਂ ਦੇ ਵਿੱਚ ਪਏ ਆ। ਸੋ ਇਸ ਮਸਲੇ ਦਾ ਹੱਲ ਸਰਕਾਰ ਨੂੰ ਕੱਢਣਾ ਚਾਹੀਦਾ ਤੇ ਇਸ ਜਿਹੜੇ ਸਰਕਾਰ ਕੀ ਮੰਗਦੇ ਆ, ਗਰੰਟੀ ਕਾਨੂੰਨ ਮੰਗਦੇ ਆ ਕਿ ਜਿਹੜੀਆਂ 22 ਫਸਲਾਂ ਤੇ MSP ਸਾਨੂੰ ਦੇ ਰਹੇ ਆ ਉਹ ਬਾਜ਼ਾਰ ਦੇ ਵਿੱਚ ਵਿਕਦੀਆਂ ਨਹੀਂ। ਜਿਸ ਤਰ੍ਹਾਂ ਐਤਕੀ ਝੋਨੇ ਦੇ ਨਾਲ ਜਿਹੜਾ ਹੋਇਆ, ਝੋਨਾ ਜਿਹੜਾ ਹੈਗਾ ਭਾਵੇਂ ਸਰਕਾਰ ਨੇ ਪੂਰੇ ਰੇਟ ਦਿੱਤਾ ਪਰ ਕਿਸਾਨਾਂ ਦੇ ਪੱਲੇ ਤਾਂ 2-2, 3-300 ਰੁਪਏ ਕੁਇੰਟਲ ਮਗਰ ਜਿਹੜੇ ਆੜ੍ਹਤੀਏ ਜਾਂ ਹੋਰ ਉਹ ਖਾ ਗਏ। ਸੋ ਇਸੇ ਕਰਕੇ ਕਿ ਉਹਨਾਂ ਦੀ ਗਰੰਟੀ ਕਾਨੂੰਨ ਨਾ ਹੋਣ ਕਰਕੇ, ਇਸ ਕਰਕੇ ਜਿਹੜੀਆਂ ਜਾਇਜ਼ ਮੰਗਾਂ ਕਿਸਾਨਾਂ ਦੀਆਂ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਅਨਸ਼ਨ ਨੂੰ ਤੁੜਵਾਉਣਾ ਚਾਹੀਦਾ ਤੇ ਇਹੋ ਜਿਹੀ ਜਿਹੜੀ ਸਿਚੁਏਸ਼ਨ ਨੂੰ ਸੰਭਾਲਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਨਹੀਂ ਸੰਭਾਲਦੇ ਤੇ ਇਹਦਾ ਲੋਕਾਂ ਦੇ ਵਿੱਚ ਹੋਰ ਸਰਕਾਰ ਪ੍ਰਤੀ ਗੁੱਸਾ ਵਧੂਗਾ। ਸੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਸਰਕਾਰ ਨੂੰ ਬੜੇ ਗੌਰ ਦੇ ਨਾਲ, ਧਿਆਨ ਦੇ ਨਾਲ ਇਹਨਾਂ ਮਸਲਿਆਂ ਦੇ ਹੱਲ ਕਰਕੇ, ਕਿਸਾਨ ਜਿਹੜੇ ਹੈ ਉਹ ਕੋਈ ਬਾਹਰਲੇ ਮੁਲਕ ਤੋਂ ਨਹੀਂ ਆਏ, ਉਹ ਸਾਡੇ ਆਪਣੇ ਭਾਈ ਭਰਾ ਵਾ, ਕਿਉਂਕਿ ਭਾਰਤ ਜਿਹੜਾ ਹੈ ਖੇਤੀ ਪ੍ਰਧਾਨ ਮੁਲਕ ਆ, 70% ਲੋਕ ਖੇਤੀ ਦੇ ਨਾਲ ਜੁੜੇ ਹੋਏ ਆ। ਸੋ ਜੇ 70% ਲੋਕ ਜਿਸ ਤਰ੍ਹਾਂ ਜਿਹੜਾ ਹੈ ਉਹ ਕਰਜ਼ੇ ਦੇ ਥੱਲੇ ਕਿਸਾਨ ਬੈਠਾ ਤੇ ਉਹਨਾਂ ਦੀ ਬਾਂਹ ਫੜਨਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦਾ ਫਰਜ਼ ਬਣਦਾ ਉਹਨਾਂ ਦੀਆਂ ਗੱਲਾਂ ਦੇ ਗੱਲਬਾਤ ਕਰਕੇ ਮਸਲੇ ਦਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
सर, सुप्रीम कोर्ट की अंतरिम रिपोर्ट दाखिल की गई है इस कमेटी द्वारा। उन्होंने कहा है कि वो जिस तरीके से किसान नेताओं को बुलाया गया था, लेकिन वो इस बैठक में जो है वो नहीं पहुंचे हैं, इसको लेकर क्या कहेंगे?
ਜੋ ਸਾਡੀ ਆਪਣੀ ਵਿਚਾਰ ਆ ਕਿ ਜਦੋਂ ਸੁਪਰੀਮ ਕੋਰਟ ਨੇ ਉਹ ਕਮੇਟੀ ਬਣਾਈ ਹੈ ਤੇ ਸਾਨੂੰ ਆਪਣਾ ਦੁੱਖ ਦਰਦ ਉਹਨਾਂ ਦੇ ਕੋਲ ਦੱਸਣਾ ਚਾਹੀਦਾ, ਤਾਂ ਕਿ ਜੇ ਸਾਡੀਆਂ ਸਰਕਾਰਾਂ ਨਹੀਂ ਗੱਲ ਸੁਣਦੀਆਂ ਤੇ ਕੋਰਟ ਦੇ ਮਾਧਿਅਮ ਜਿਹੜਾ ਹੈ ਉਹ ਹੱਲ ਹੋ ਸਕਦਾ ਸੀ। ਸੋ ਉਹਦੇ ਵਾਸਤੇ ਜਿਹੜੀ ਪਿਛਲੀ ਰਿਪੋਰਟ ਦਿੱਤੀ ਹੈ, ਉਹਨਾਂ ਵਿੱਚ ਦੱਸਿਆ ਵੀ ਆ ਕਿ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਦਾ ਕਰਜ਼ਾ ਤੇ ਜਿਹੜੇ ਹਰਿਆਣਾ ਦੇ ਕਿਸਾਨ ਆ ਉਹਨਾਂ ਦੇ ਸਿਰ 76,000 ਦਾ ਕਰੋੜ ਦਾ ਕਰਜ਼ਾ। ਜੇ ਇਹ ਤੇ ਜਿਹੜੀ ਕਿਸਾਨਾਂ ਦੀ ਆਮਦਨ ਘਟ ਰਹੀ ਆ, ਜੇ ਇਹੀ ਗੱਲਾਂ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀਆਂ ਸੀ, ਜੇਕਰ ਉਹ ਕਮੇਟੀ ਦੇ ਮੂਹਰੇ ਜਾ ਕੇ ਦੱਸਦੇ ਤੇ ਹੋ ਸਕਦਾ ਕਿ ਉਹ ਗੱਲਾਂ ਜਿਹੜੀਆਂ ਕੋਰਟ ਜਿਹੜੀ ਹੈਗੀ ਹੈ ਸਰਕਾਰ ਨੂੰ ਕੋਈ ਆਦੇਸ਼ ਕਰਦੀ। ਬਾਕੀ ਜਿਹੜਾ ਹੈ ਸੋਚ ਆਪੋ ਆਪਣੀ ਆ, ਅਸੀਂ ਉਹਦੇ ਉੱਤੇ ਬਹੁਤਾ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿਉਂਕਿ ਉਹਦਾ ਜਵਾਬ ਸਾਡੇ ਜਿਹੜੇ ਕਿਸਾਨ ਆਗੂ ਆ ਉਹੀ ਦੇਣਗੇ ਤੇ ਉਹੀ ਵਾਜਬ ਹੋਊਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ।